Pastor Ankur Narula Ministry ਵੱਲੋਂ ਬਟਾਲਾ ਦੇ ਪਿੰਡ ਸੋਨਈਆ ਵਿਖੇ ਇੱਕ ਰੋਜ਼ਾ ਮਸੀਹ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਮੁੱਖ ਪ੍ਰਚਾਰਕ ਦੇ ਤੌਰ ਤੇ ਪਾਸਟਰ ਅੰਕੁਰ ਨਰੂਲਾ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਪਾਸਟਰ ਸੋਨੀਆ ਨਰੂਲਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਹੈ ਕਿ ਦਸ ਲੱਖ ਤੋਂ ਵੀ ਵੱਧ ਲੋਕਾਂ ਨੇ ਮਸੀਹ ਸੰਮੇਲਨ ਵਿੱਚ ਹਿੱਸਾ ਲਿਆ ਤੇ ਪਵਿੱਤਰ ਬਾਈਬਲ ਦੇ ਪ੍ਰਵਚਨ ਨੂੰ ਸੁਣਿਆ ਅਤੇ ਪਾਸਟਰ ਅੰਕੁਰ ਨਰੂਲਾ ਜੀ ਨੇ ਸਭ ਸੰਗਤਾਂ ਨੂੰ ਆਪਸੀ ਪ੍ਰੇਮ ਤੇ ਭਾਈਚਾਰਕ ਸਾਂਝ ਦਾ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ। ਇਸ ਮੌਕੇ ਤੇ ਅੰਕੁਰ ਨਰੂਲਾ ਮਿਨਿਸਟਰੀ ਦੀ ਸਾਰੀ ਟੀਮ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਔਰ ਨਾਲ ਹੀ ਇਸ ਮੌਕੇ ਤੇ ਜਤਿੰਦਰ ਮਸੀਹ ਗੌਰਵ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਡੇਰਾ ਬਾਬਾ ਨਾਨਕ ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ, ਹਲਕਾ ਕਾਦੀਆਂ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਸਰਦਾਰ ਬਲਬੀਰ ਸਿੰਘ ਪੰਨੂ ਨੇ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋ ਕੇ ਪ੍ਰਭੂ ਦੇ ਦਾਸ ਅੰਕੁਰ ਨਰੂਲਾ ਜੀ ਦਾ ਬਟਾਲਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਤੇ ਪ੍ਰਾਰਥਨਾ ਕਰਵਾ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਜਤਿੰਦਰ ਮਸੀਹ ਗੌਰਵ ਤੇ ਬਾਕੀ ਟੀਮ ਨੇ ਜ਼ਿਲ੍ਹਾ ਪ੍ਰਸ਼ਾਸਨ ਦਾ ਵਧੀਆ ਸੇਵਾਵਾਂ ਦੇਣ ਲਈ ਧੰਨਵਾਦ ਕੀਤਾ।
ਆਪਣੇ ਹੱਥਾਂ ਨੂੰ ਉਠਾ ਕੇ ਹਾਲੇਲੂਇਆ ਬੋਲੋ ਉੱਚੀ ਆਵਾਜ਼। ਸੱਤ ਵਾਰ ਬੋਲੋ ਹਾਲੇਲੂਇਆ ਉੱਚੀ ਆਵਾਜ਼ ਦੇ ਵਿੱਚ। ਖੁਦਾਵੰਦ, ਅੱਜ ਤੇਰਾ ਪਵਿੱਤਰ ਆਤਮਾ ਮੈਨੂੰ ਮਾਈਕ ਦੇ ਵਾਂਗ ਇਸਤੇਮਾਲ ਕਰੇ। ਤੂੰ ਜਾਣਦਾ ਹੈ ਮੈਂ ਕੁਝ ਨਹੀਂ ਹਾਂ ਖੁਦਾਵੰਦ। ਤੂੰ ਸਾਡੀਆਂ ਜ਼ਿੰਦਗੀਆਂ 'ਚ ਵਧੇ ਔਰ ਅਸੀਂ ਘਟੀਏ ਖੁਦਾਵੰਦ। ਇਹ ਸਾਰੀ ਇੱਜ਼ਤ, ਮਹਿਮਾ, ਜਲਾਲ ਤੇਰੇ ਹੀ ਨਾਮ ਨੂੰ ਮਿਲੇ ਖੁਦਾਵੰਦ। ਮੈਂ ਜਾਣਦਾ ਹਾਂ ਖੁਦਾਵੰਦ, ਇਨਸਾਨ ਕੁਝ ਨਹੀਂ, ਅਸੀਂ ਤੇਰੇ ਹੱਥਾਂ ਦੇ ਬਣਾਏ ਹੋਏ ਅੱਜ ਤੇਰੇ ਮਾਈਕ ਦਾ ਕੰਮ ਕਰਨ ਲਈ ਆਏ ਹਾਂ ਖੁਦਾਵੰਦ। ਤੂੰ ਬੋਲੇ, ਤੇਰੇ ਲੋਕ ਸੁਣਨ ਔਰ ਜਿੰਨੇ ਸੁਣਨ ਖੁਦਾਵੰਦ, ਉਹ ਜੀ ਉੱਠਣ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ, ਆਮੀਨ। ਉੱਚਾ ਹੈ ਆਸ਼ੀਸ਼ ਤੁਹਾਡੀ ਹੈ ਚਰਚ। ਸਾਰਿਆਂ ਦਾ ਪਰਮੇਸ਼ਵਰ ਦੀ ਹਜ਼ੂਰੀ 'ਚ।
ਆਪਾਂ ਜਿੰਨੇ ਲੋਕ ਪਿੱਛੇ ਬੈਠੇ ਹਾਂ, ਖੜੇ ਹਾਂ, ਅੱਜ ਜਿੰਨਾ ਟੈਂਟ ਲੱਗਾ ਸੀਗਾ ਉਸ ਤੋਂ ਐਕਸਟਰਾ ਲੋਕ ਸੀਗੇ। ਟੈਂਟ ਵਾਲੇ ਕੋਲ ਟੈਂਟ ਖਤਮ ਹੋ ਚੁੱਕੇ ਆ, ਸਾਊਂਡ ਵਾਲੇ ਦਾ ਸਾਊਂਡ, ਤੇ ਪਿੱਛੇ ਲੋਕ ਬਹੁਤ ਜ਼ਿਆਦਾ ਨੇ। ਲੇਕਿਨ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਤੋਂ ਪਹਿਲਾਂ ਆਪਾਂ ਵਚਨ ਨੂੰ ਸੁਣੀਏ ਔਰ ਪਵਿੱਤਰ ਆਤਮਾ ਦੇ ਕੰਮਾਂ ਨੂੰ ਵੇਖੀਏ। ਹਮੇਸ਼ਾ ਮੀਟਿੰਗਸ ਦੇ ਵਿੱਚ, ਸਭਾਵਾਂ ਦੇ ਵਿੱਚ ਸਰਕਾਰ ਦੇ ਨੁਮਾਇੰਦੇ, ਐਮਐਲਏਜ਼ ਨੇ, ਮੇਰੇ ਬ੍ਰਦਰਸ ਨੇ, ਉਹ ਆਉਂਦੇ ਨੇ ਮਿਲਣ। ਲੇਕਿਨ ਅੱਜ ਮੈਂ ਚਾਹੁੰਦਾ ਸੀ ਕਿ ਆਪਾਂ ਇਹਨਾਂ ਨੂੰ ਸਟੇਜ ਤੇ ਲੈ ਕੇ ਆ ਕੇ ਇਹਨਾਂ ਦੀ ਪ੍ਰਾਰਥਨਾ ਕਰੀਏ। ਇਹਨਾਂ ਪਿੱਛੋਂ ਮਿਲ ਕੇ ਭੇਜ ਦਿੱਤਾ ਸੀ ਹਮੇਸ਼ਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹਨੇਰਾ ਵੱਧ ਰਿਹਾ, ਸਾਨੂੰ ਬਾਈਬਲ 'ਚ ਲਿਖਿਆ ਲੋੜ ਹੈ ਪ੍ਰਾਰਥਨਾ ਕਰਨ ਦੀ ਉਹਨਾਂ ਦੇ ਲਈ ਜਿਹੜੇ ਅਹੁਦਿਆਂ ਦੇ ਉੱਤੇ ਨੇ। ਤੇ ਕਿਉਂ ਕਰਨੀ ਪ੍ਰਾਰਥਨਾ ਉਹਨਾਂ ਲਈ? ਬਾਈਬਲ 'ਚ ਲਿਖਿਆ ਤਾਂ ਕਿ ਤੁਸੀਂ ਗੰਭੀਰਤਾ ਨਾਲ, ਚੈਨ ਨਾਲ ਤੇ ਵਿਸ਼ਰਾਮ ਦੇ ਨਾਲ ਆਪਣਾ ਜੀਵਨ ਬਿਤਾ ਸਕੋ। ਤੁਸੀਂ ਉਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰੋ ਜਿਹੜੇ ਪੋਲੀਟੀਕਲ ਅਹੁਦਿਆਂ ਦੇ ਉੱਤੇ ਨੇ, ਤਾਂ ਕਿ ਪਰਮੇਸ਼ਵਰ ਉਹਨਾਂ ਦੇ ਦਿਲਾਂ ਤੇ ਦਿਮਾਗਾਂ ਦੇ ਉੱਤੇ ਆਪਣਾ ਅਧਿਕਾਰ ਰੱਖੇ। ਜਦੋਂ ਬਟਾਲੇ ਦਾ ਕਰੂਸੇਡ ਹੋਣਾ ਸੀ, ਮੀਟਿੰਗ ਹੋਣੀ ਸੀਗੀ, ਤੇ ਮੈਨੂੰ ਦੱਸ ਰਹੇ ਸੀ ਕਿ ਇਸ ਇਹਨਾਂ ਦਿਨਾਂ 'ਚ ਮੀਟਿੰਗ ਨਾ ਕਰੀਏ, ਯੁੱਧ ਦੇ ਹਾਲਾਤ ਨੇ, ਮੀਟਿੰਗ ਬੰਦ ਵੀ ਹੋ ਸਕਦੀ। ਲੇਕਿਨ ਪਵਿੱਤਰ ਆਤਮਾ ਨੇ ਮੈਨੂੰ ਕਿਹਾ ਸੀ ਕਿ ਨਹੀਂ, ਇਹਦੀ ਡੇਟ ਜਿਹੜੀ ਹੈ ਉਹ ਕੈਨਸਲ ਨਹੀਂ ਕਰਨੀ, ਆਪਣਾ ਕੰਮ ਕਰਦੇ ਰਹਿਣਾ। ਔਰ ਅੱਜ ਦੇਖੋ ਆਪਾਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਮੌਜੂਦ ਹਾਂ। ਔਰ ਮੈਂ ਸਰਕਾਰ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਵੀ thanks ਕਰਨਾ ਚਾਹਨਾ ਕਿ ਇਹਨਾਂ ਨੇ ਖੁਦ ਆਪਣੇ ਆਪ ਇਹਨਾਂ ਕੰਮਾਂ ਨੂੰ ਕੀਤਾ। ਜ਼ੋਰ ਨਹੀਂ ਲਾਣਾ ਪੈਂਦਾ ਇਹਨਾਂ ਨੂੰ ਕਹਿ ਕੇ, ਆਪਣੇ ਆਪ ਹੀ ਪਰਮੇਸ਼ਵਰ ਦੇ ਕੰਮਾਂ ਨੂੰ ਕਰਦੇ ਆ। ਰੱਬ ਬਹੁਤ ਬਰਕਤ ਦੇਵੇ ਇਹਨਾਂ ਨੂੰ, ਬਹੁਤ ਵਧਾਵੇ ਇਹਨਾਂ ਨੂੰ। ਮੇਰੇ ਖੱਬੇ ਪਾਸਾ ਮੇਰਾ ਬ੍ਰਦਰ ਸ਼ੈਰੀ ਕਲਸੀ, ਬਹੁਤ ਸਾਲਾਂ ਤੋਂ ਇਹ ਰੱਬ ਦੇ ਲੋਕਾਂ ਦੇ ਨਾਲ ਜੁੜੇ ਹੈ। ਜਗਰੂਪ ਸੇਖਵਾਂ ਜੀ ਸਰਕਾਰ ਦੇ ਵਿੱਚ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਨੇ। ਬਲਬੀਰ ਜੀ ਸਾਡੇ ਨਾਲ ਨੇ, ਨਵੇਂ ਚੁਣੇ ਐਮਐਲਏ ਗੁਰਦੀਪ ਰੰਧਾਵਾ ਇਸੇ ਏਰੀਏ 'ਚ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਵੀ ਮਿਲ ਕੇ ਗਏ ਸੀਗੇ। ਤਾਂ ਮੈਂ ਇਹ ਚਾਹੁੰਦਾ ਸੀ ਕਿ ਆਪਾਂ ਹਮੇਸ਼ਾ ਇਹਨਾਂ ਨੂੰ ਪਿੱਛੇ ਪਿੱਛੇ ਮਿਲ ਲਈਦਾ ਸੀਗਾ। ਮੈਂ ਸੋਚਦਾ ਸੀ ਕਿ ਹੁਣ ਆਪਾਂ ਇਹਨਾਂ ਨੂੰ ਲੈ ਕੇ ਆ, ਆ ਕੇ ਤੁਹਾਨੂੰ ਦੱਸੀਏ ਕਿ ਤੁਸੀਂ ਇਹਨਾਂ ਲੋਕਾਂ ਦੇ ਲਈ ਹਮੇਸ਼ਾ ਪ੍ਰਾਰਥਨਾ ਕਰੋ, ਹਮੇਸ਼ਾ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਇਹਨਾਂ ਨੂੰ ਯਾਦ ਰੱਖੋ। ਚੀਫ ਮਿਨਿਸਟਰ ਸਾਹਿਬ ਨੂੰ ਵੀ, ਭਗਵੰਤ ਮਾਨ ਜੀ ਨੂੰ ਵੀ, ਉਹਨਾਂ ਨੂੰ ਆਪਣੀਆਂ ਪ੍ਰਾਰਥਨਾਵਾਂ 'ਚ ਯਾਦ ਰੱਖੋ।
ਕਿ ਰੱਬ ਇਹਨਾਂ ਨੂੰ ਹੋਰ ਤਾਕਤ ਦੇਵੇ, ਅੱਗੇ ਲੈ ਕੇ ਜਾਵੇ ਔਰ ਪੰਜਾਬ ਦੀ ਸ਼ਾਂਤੀ ਲਈ ਹਮੇਸ਼ਾ ਆਪਾਂ ਪ੍ਰਾਰਥਨਾ ਕਰਦੇ ਰਵਾਂਗੇ ਕਿ ਪ੍ਰਭੂ ਜਿੰਨੇ ਭਾਈਚਾਰੇ ਨੇ ਸਾਡੇ ਵਿੱਚ, ਉਹਨਾਂ 'ਚ ਹਮੇਸ਼ਾ ਸ਼ਾਂਤੀ ਜਿਹੜੀ ਹੈ ਬਣੀ ਰਵੇ। ਬਹੁਤ ਸਾਰੇ ਮੁੱਦੇ ਲੋਕਾਂ ਨੇ ਚੱਕੇ ਪਿਛਲੇ ਦਿਨਾਂ 'ਚ ਔਰ ਮੈਨੂੰ ਕਹਿੰਦੇ ਵੀ ਤੂੰ ਬੋਲਦਾ ਕਿਉਂ ਨਹੀਂ? ਜੇ ਮੈਂ ਬੋਲੂੰਗਾ ਤੇ ਹੋ ਸਕਦਾ ਕਿ ਦੋ ਮੁੱਦਿਆਂ, ਦੋ ਭਾਈਚਾਰਿਆਂ 'ਚ ਲੜਾਈ ਹੋ ਜਾਏ। ਮੈਂ ਕੌਮ ਦਾ ਸੋਚਦਾ, ਤੁਸੀਂ ਆਪਣਾ ਸੋਚਦੇ ਹੋ, ਬਸ ਇੰਨਾ ਹੀ ਫਰਕ ਹੈ। ਇਸ ਲਈ ਆਪਣੇ ਹੱਥਾਂ ਨੂੰ ਉਠਾਵਾਂਗੇ ਆਪਾਂ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇੱਕ ਜਣਾ ਤੁਸੀਂ?
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਜਿੰਨੀ ਵਾਰ ਵੀ ਤੁਹਾਡੇ ਦਰਸ਼ਨ ਕਰਕੇ ਆਏ ਆ ਤੇ ਇੱਕ ਨਵੀਂ ਊਰਜਾ ਲੈ ਕੇ ਆਏ, ਨਵੀਂ ਤਾਕਤ ਲੈ ਕੇ ਆਏ ਆ। ਹਾਲੇਲੂਇਆ। ਸੋ ਮੈਨੂੰ ਖੁਸ਼ੀ ਹੈ ਕਿਉਂਕਿ ਅਕਸਰ ਸਾਡੇ ਡੇਰਾ ਬਾਬਾ ਨਾਨਕ ਦੇ ਲੋਕ, ਫਤਿਹਗੜ੍ਹ ਚੂੜੀਆਂ ਦੇ ਲੋਕ, ਗੁਰਦਾਸਪੁਰ ਦੇ ਲੋਕ, ਬਟਾਲੇ ਦੇ ਲੋਕ ਇੱਕ ਆਸ ਦੀ ਨਿਗਾਹ 'ਚ ਸੀ, ਕਿਉਂਕਿ ਤੁਹਾਡੇ ਦਰਸ਼ਨ ਕਰਨ ਤੇ ਜਲੰਧਰ ਤੇ ਚਲੇ ਜਾਂਦੇ ਸੀ, ਪਰ ਅੱਜ ਸਾਰੇ ਭਾਗਾਂ ਵਾਲੇ ਆ, ਤੁਸੀਂ ਆਪ ਬਟਾਲੇ ਆਏ ਹੋ, ਸਾਡੀ ਧਰਤੀ ਨੂੰ ਵੀ ਭਾਗ ਲਾਇਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, welcome ਜੀ, thank you.
ਬੜਾ ਭਾਗਾਂ ਵਾਲਾ ਦਿਨ ਆ ਅੱਜ ਬਟਾਲੇ ਲਈ ਕਿ ਜਿਨ੍ਹਾਂ ਨੂੰ ਆਪਾਂ ਟੀਵੀ ਤੇ ਦੇਖਦੇ ਆਂ, ਚੈਨਲਾਂ ਤੇ ਦੇਖਦੇ ਆਂ, ਅੱਜ ਉਹ ਪ੍ਰਭੂ ਦੀ ਕਿਰਪਾ ਨਾਲ ਉਹ ਸਾਡੇ ਵਿੱਚ ਖੜੇ ਨੇ। ਇਸ ਇਸ ਤੋਂ ਵੱਡਾ ਸੁਭਾਗਾ ਭਰਿਆ ਦਿਨ ਕੋਈ ਨਹੀਂ ਹੋ ਸਕਦਾ। ਜਿੱਡਾ ਅੱਜ ਦਿਨ ਸੁਭਾਗਾ ਭਰਿਆ, ਇਹ ਬਟਾਲੇ ਵਾਲਿਓ, ਜ਼ਿਲ੍ਹਾ ਗੁਰਦਾਸਪੁਰ ਵੱਲ ਦੀ ਸਮੁੱਚੀ ਕ੍ਰਿਸਚਨ ਕਮਿਊਨਿਟੀ ਲਈ ਵਧਾਈ ਦਾ ਦਿਨ ਹੈ। ਮੈਂ ਅੱਜ ਦੇ ਦਿਨ ਸਮੁੱਚੀ ਕ੍ਰਿਸਚਨ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੂੰ ਲੋਕ ਮਿਲਣ ਲਈ ਤਰਸਦੇ ਸੀਗੇ, ਅੱਜ ਉਹ ਤੁਹਾਡੇ ਵਿੱਚ ਆਪ ਆਣ ਕੇ ਖੜੇ ਹੋਏ। ਬਹੁਤ ਬਹੁਤ ਧੰਨਵਾਦ ਬਟਾਲੇ ਦੀ ਧਰਤੀ ਤੇ ਆਉਣ ਦਾ।
ਬਾਈਬਲ ਬਾਈਬਲ 'ਚ ਲਿਖਿਆ
ਅਸੀਂ ਸਮੁੱਚੀ ਆਮ ਆਦਮੀ ਪਾਰਟੀ ਤੁਹਾਡਾ ਇੱਥੇ ਆਉਣ ਤੇ welcome ਕਰਦੇ ਹਾਂ ਔਰ ਹਮੇਸ਼ਾ ਹੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਚਟਾਨ ਵਾਂਗ ਖੜੇ ਹਾਂ।
ਬਾਈਬਲ 'ਚ ਲਿਖਿਆ ਕਿ ਧੰਨ ਨੇ ਉਹ ਲੋਕ, ਉਹ ਪੈਰ ਜਿਹੜੇ ਸੁਸਮਾਚਾਰ ਲੈ ਕੇ ਆਉਂਦੇ ਆ। ਮੈਂ ਆਪਣੇ ਆਪ ਨੂੰ ਸਪੈਸ਼ਲ ਨਹੀਂ ਸਮਝਦਾ, ਬਸ ਮੈਂ ਇੰਨਾ ਸਮਝਦਾ ਕਿ ਮੈਂ ਆਪਣਾ ਜੀਵਨ ਜਿਹੜਾ ਉਹ ਪਰਮੇਸ਼ਵਰ ਦੇ ਸੁਸਮਾਚਾਰ ਲਈ ਦਿੱਤਾ, ਕਿਸੇ ਧਰਮ ਲਈ ਨਹੀਂ ਦਿੱਤਾ, ਈਸਾਈਅਤ ਫੈਲਾਉਣ ਲਈ ਨਹੀਂ, ਪਰਮੇਸ਼ਵਰ ਦੇ ਨਾਮ ਨੂੰ ਫੈਲਾਉਣ ਦੇ ਲਈ। ਔਰ ਮੈਂ ਹਮੇਸ਼ਾ ਖੜਾ ਰਵਾਂਗਾ ਇਸ ਕੰਮ ਦੇ ਲਈ। ਆਓ ਅਸੀਂ ਪ੍ਰਾਰਥਨਾ ਕਰੀਏ ਸਭ ਜਨ, ਸਾਰੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਔਰ ਦੂਸਰੇ ਲੀਡਰਸ ਵੀ ਖੁਦਾਵੰਦ ਜਿਹੜੇ ਇਸ ਇਲਾਕੇ ਦੇ ਨੇ, ਕਿਉਂਕਿ ਤੇਰੇ ਘਰ ਦੇ ਵਿੱਚ ਕਿਸੇ ਦਾ ਵੀ ਕੋਈ ਪੱਖਪਾਤ ਨਹੀਂ ਹੈ ਖੁਦਾਵੰਦ। ਮੈਂ ਪ੍ਰਾਰਥਨਾ ਕਰਦਾ ਹਾਂ ਮੇਰੇ ਪਿਤਾ, ਇਹਨਾਂ ਦੇ ਪਰਿਵਾਰਾਂ ਦੇ ਲਈ, ਇਹਨਾਂ ਦੇ ਜੀਵਨਾਂ ਦੇ ਲਈ ਤੂੰ ਇਹਨਾਂ ਨੂੰ ਬਰਕਤ ਦੇ ਖੁਦਾਵੰਦ। ਵਚਨ ਦੇ ਵਿੱਚ ਲਿਖਿਆ, ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਨਹੀਂ ਹਨ ਉਹ ਤੁਹਾਡੇ ਨਾਲ ਹਨ। ਮੇਰੇ ਪਿਤਾ, ਇਹ ਮੇਰੇ ਭਰਾ ਜਿਹੜੇ ਤੇਰੇ ਨਾਮ ਨੂੰ ਇੱਜ਼ਤ ਦੇ ਰਹੇ ਹਨ ਖੁਦਾਵੰਦ, ਇਹ ਮੈਨੂੰ ਇੱਜ਼ਤ ਨਹੀਂ ਦੇ ਰਹੇ, ਤੈਨੂੰ ਇੱਜ਼ਤ ਦੇ ਰਹੇ ਹਨ ਖੁਦਾਵੰਦ। ਕਿਉਂਕਿ ਵਚਨ 'ਚ ਲਿਖਿਆ, ਜੇ ਕੋਈ ਧਰਮੀ ਨੂੰ ਧਰਮੀ ਸਮਝ ਕੇ ਇੱਕ ਠੰਡਾ ਗਲਾਸ ਪਾਣੀ ਦਾ ਵੀ ਪਿਲਾਏਗਾ, ਉਹ ਆਪਣਾ ਪ੍ਰਤੀਫਲ ਕਦੀ ਨਾ ਖੋਏਗਾ। ਮੇਰੇ ਪਿਤਾ, ਸਾਰੀ ਇੱਜ਼ਤ, ਸਾਰੀ ਮਹਿਮਾ, ਸਾਰਾ ਜਲਾਲ ਅਸੀਂ ਤੁਹਾਡੇ ਨਾਮ ਨੂੰ ਦਿੰਦੇ ਹਾਂ ਕਿ ਤੁਹਾਡੇ ਵਚਨ ਦੇ ਕਰਕੇ ਅੱਜ ਅਸੀਂ ਇੱਥੇ ਖੜੇ ਹਾਂ ਖੁਦਾਵੰਦ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਕਿ ਬਹੁਤ ਸਾਰੇ ਲੋਕ ਅੱਜ ਨਸ਼ਿਆਂ ਤੋਂ ਆਜ਼ਾਦ ਹੋ ਕੇ ਆਪਣੇ ਪਾਪਾਂ ਤੋਂ ਮਨ ਫਿਰਾ ਕੇ ਇੱਥੋਂ ਜਾਣਗੇ। ਤੁਹਾਡੇ ਜਿਉਂਦੇ ਨਾਮ ਦੇ ਵਿੱਚ ਅਸੀਂ ਸਭ ਮੰਗਦੇ ਹਾਂ, ਆਮੀਨ। ਉੱਚਾ ਆਸ਼ੀਸ਼ ਸਭ ਸਾਡੀ ਹੈ ਚਰਚ, ਉੱਚੀ ਆਵਾਜ਼ ਦੇ ਵਿੱਚ।
ਤਾਰੀਫ ਕਰਾਂਗੇ ਸਭ ਪਰਮੇਸ਼ਰ ਦੇ ਜੀਵਿਤ ਨਾਮ ਨੂੰ ਮਹਿਮਾ ਦਿੰਦੇ ਹੋਏ। ਹਾਲੇਲੂਇਆ ਬੋਲਦੇ ਹੋਏ ਸਾਰੇ ਜਨ ਉੱਚੀ ਆਵਾਜ਼ ਵਿੱਚ ਬੋਲੋ ਹਾਲੇਲੂਇਆ। ਫਿਰ ਤੋਂ ਉੱਚੀ ਆਵਾਜ਼ ਵਿੱਚ ਹਾਲੇਲੂਇਆ।